ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਣਕਾਂ ਦੇ ਵਿੱਚ ਉੱਗੇ ਨਦੀਨ ਦੀ ਜਾਂ ਉੱਗ ਰਹੇ ਨਦੀਨ ਦੀ। ਜਿਸ ਕਣਕ ਦੇ ਵਿੱਚ ਮੈਂ ਖਲੋਤਾ ਹਾਂ, ਇਹਦੀ ਕੋਈ ਏਜ 25-26 ਦਿਨ ਹੋ ਗਈ ਹੈ ਤੇ ਹਾਲੇ ਤੱਕ ਇਹਨੂੰ ਫਾਰਮਰ ਨੇ ਪਾਣੀ ਨਹੀਂ ਲਾਇਆ। ਇਸ ਕਣਕ ਦੇ ਵਿੱਚ ਕੋਈ ਗੰਦ ਵੀ ਜ਼ਿਆਦਾ ਨਹੀਂ ਉੱਗਿਆ, ਨਾ ਹੀ ਕਣਕ ਨੂੰ ਬੀਜਣ ਵੇਲੇ ਸਪਰੇਅ ਕੀਤੀ ਹੈ। ਪਹਿਲਾਂ ਆਪਾਂ ਗੱਲ ਕਰਾਂਗੇ ਜਿਹੜੇ ਕਿਸਾਨ ਦੋਸਤਾਂ ਨੇ ਕਣਕ ਬੀਜਣ ਵੇਲੇ ਅਵਕੀਰਾ ਪਾਈ ਆ, ਮੋਮੀ ਜੀ ਪਾਈ ਆ, ਅਦਾਕਾ ਪਾਈ ਆ ਜਾਂ ਕੋਈ other product on the spot ਵਾਲਾ ਪਾਇਆ, ਨਾਲ ਤੁਸੀਂ ਮੈਟਰੀ ਪਾਈ ਆ ਜਾਂ ਪੈਂਡੀ ਪਾਈ ਆ, ਉੱਥੇ ਐਰਕਾ ਨਤੀਜੇ ਪਿਛਲੇ ਸਾਲਾਂ ਨਾਲੋਂ ਘੱਟ ਆਏ। ਉਹਦਾ ਕਾਰਨ ਕੀ ਹੈ ਵੀ ਇਸ ਵਾਰ ਫਾਰਮਰ ਭਰਾਵਾਂ ਨੇ ਅਨਕੰਡੀਸ਼ਨਲ ਸਪਰੇਅ ਕਰਤੀ ਹੈ, ਵੇਖਾ ਵੇਖੀ ਵੀ ਉਹਨੇ ਕੀਤੀ ਆ, ਮੈਂ ਵੀ ਕਰਦਾ, ਉਹਨੇ ਕੀਤੀ ਆ, ਮੈਂ ਵੀ ਕਰਦਾ। ਅਨਕੰਡੀਸ਼ਨਲ ਦਾ ਮਤਲਬ ਵੀ ਉਹਨੂੰ ਆਪਾਂ 200 ਲੀਟਰ ਪਾਣੀ ਲਾਉਣਾ ਸੀ, ਪੈਲੀ ਜਿਸ ਤਰ੍ਹਾਂ ਇਹ ਸਾਫ਼ ਆ, ਪੈਲੀ ਸਾਫ਼ ਹੋਣੀ ਚਾਹੀਦੀ ਸੀ, ਸ਼ਾਮ ਦੇ ਟਾਈਮ ਸਪਰੇਅ ਕਰਨੀ ਸੀ, ਕਿਉਂਕਿ ਅੱਜ ਤੋਂ 20 ਦਿਨ ਪਹਿਲਾਂ ਦਿਨ ਦਾ ਟੈਂਪਰੇਚਰ ਵੀ ਜਿਹੜਾ ਉਹ 25, 26, 27 ਡਿਗਰੀ ਤੱਕ ਹੈਗਾ ਸੀ। ਕਈਆਂ ਨੇ ਪਰਾਲੀ ਦੇ ਵਿੱਚ ਵੀ ਕਰਤੀ ਹੈ, ਪਰਾਲੀ ਵੀ ਕਾਫੀ ਸੀ। ਸੋ ਬਹੁਤ ਥਾਵਾਂ ਤੇ ਫਾਰਮਰ ਭਰਾਵਾਂ ਦੇ ਫੋਨ ਆਏ ਆ ਵੀ ਦਵਾਈ ਪਾਉਣ ਦੇ ਬਾਵਜੂਦ ਵੀ ਸਾਡੇ ਖੇਤਾਂ ਦੇ ਵਿੱਚ ਗੰਦ ਜੰਮ ਗਿਆ ਹੈ, ਅਸੀਂ ਪਾਣੀ ਵੀ 22-23 ਦਿਨ ਤੇ, 25 ਦਿਨ ਤੇ ਲਾ ਲਿਆ ਹੈ ਤੇ ਉਹ ਗੰਦ ਹਾਲੇ ਬੈਠਾ ਨਹੀਂ ਹੈ। ਸੋ ਕਿਸਾਨ ਦੋਸਤੋ, ਜਿਨ੍ਹਾਂ ਖੇਤਾਂ ਦੇ ਵਿੱਚ ਉਹ ਗੰਦ ਨਹੀਂ ਬੈਠਾ, ਉਹਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਪਾਣੀ ਤੋਂ ਬਾਅਦ ਵਾਲੀ ਦੀ। ਪਹਿਲਾਂ ਆਪਾਂ ਕਰਦੇ ਹਾਂ ਕੋਰ ਦੀ। ਜਿਸ ਤਰ੍ਹਾਂ ਮੈਂ ਖੇਤ ਖਲੋਤਾ ਹੈ, ਇਹਦੇ ਵਿੱਚ ਇਹ ਮੈਣੇ ਦਾ ਬੂਟਾ ਮੈਂ ਪੱਟ ਰਿਹਾ, ਇਹ ਛੋਟਾ ਜਿਹਾ ਬੂਟਾ ਬਾਥੂ ਦਾ ਉੱਗਿਆ ਹੈ। ਬਾਥੂ ਵੀ ਆ ਗਿਆ, ਮੈਣਾ ਵੀ ਆ ਗਿਆ ਤੇ ਗੁੱਲੀ ਡੰਡਾ ਵੀ ਆ ਗਿਆ। ਸੋ ਕਿਸਾਨ ਦੋਸਤੋ, ਕੋਰ ਦੇ ਵਿੱਚ ਵੀ ਆਪਾਂ ਸਪਰੇਅ ਕਰ ਸਕਦੇ ਹਾਂ, ਜਿਨ੍ਹਾਂ ਕਣਕਾਂ ਦੇ ਵਿੱਚ ਬਹੁਤ ਥੋੜ੍ਹਾ ਚੌੜਾ ਪੱਤਾ ਤੇ ਬਹੁਤ ਥੋੜ੍ਹਾ ਗੁੱਲੀ ਡੰਡਾ ਹੈ। ਜਿਸ ਤਰ੍ਹਾਂ ਐਸ ਖੇਤ ਦੇ ਵਿੱਚ ਮੈਂ ਸਵੇਰੇ ਵੀ ਵੇਖ ਕੇ ਗਿਆ ਸਾਂ, ਬਾਥੂ ਬੰਨਿਆਂ ਤੋਂ ਲੈ ਕੇ 20-20 ਕਰਮਾਂ ਕਾਫੀ ਹੈ, ਮੈਣਾ ਵੀ ਹੈਗਾ ਹੈ ਤੇ ਗੁੱਲੀ ਡੰਡਾ ਬਹੁਤ ਜ਼ਿਆਦਾ ਘੱਟ ਨਜ਼ਰ ਆਉਂਦਾ ਸੀ। ਪਰ ਫਿਰ ਵੀ ਇਹਨਾਂ ਖੇਤਾਂ ਦੇ ਵਿੱਚ ਤੁਸੀਂ ਮੈਟਸਲਫੂਰਾਨ ਮਿਥਾਈਲ ਦੀ ਇੱਕ ਡੱਬੀ ਆਉਂਦੀ ਹੈ 20 ਗ੍ਰਾਮ ਦੀ, ਉਹ ਪਾ ਸਕਦੇ ਜੇ, ਸਲਫੂਸਲਫੋਰਾਨ ਪਾ ਸਕਦੇ ਜੇ, ਉਹਦੇ ਨਾਲ ਇੱਕ ਪੈਕਟ ਕਲਡੀਨੋਫੌਪ ਦਾ ਪਾ ਸਕਦੇ, ਯਾਨੀ ਕਿ topik, ਲੀਡਰ ਤੇ ਐਲਗ੍ਰਿਪ ਦਾ ਤੁਸੀਂ ਮਿਕਸਚਰ ਬਣਾ ਕੇ ਪਾਣੀ ਲਾਉਣ ਤੋਂ 3 ਜਾਂ 4 ਦਿਨ ਪਹਿਲਾਂ, ਜੇ ਖਾਦ ਪਾਉਣੀ ਆ ਜ਼ਿਮੀਂਦਾਰ ਇੱਕ ਦਿਨ ਪਹਿਲਾਂ ਖਾਦ ਪਾ ਕੇ ਇੱਕ ਦਿਨ ਵਿੱਚ ਛੱਡ ਕੇ ਉਤੋਂ ਅਗਲੇ ਦਿਨ, ਯਾਨੀ ਕਿ ਤੀਜੇ ਦਿਨ ਸਪਰੇਅ ਕਰ ਸਕਦੇ ਆ। ਸਪਰੇਅ ਕਰਕੇ ਘੱਟ ਸੋਂ ਘੱਟ 3 ਦਿਨ ਦੇ ਕੇ ਆਪਾਂ ਪਾਣੀ ਲਾ ਸਕਦੇ ਆ। ਤੇ ਜਦੋਂ ਜਦੋਂ ਪਾਣੀ ਤੋਂ ਬਾਅਦ ਚ ਪੈਰ ਧਰਾਵਾ ਬਣਿਆ, ਵੱਤਰ ਬਣਿਆ, ਇਹ ਸਾਰਾ ਗੰਦ ਬਹਿੰਦਾ ਮਰਦਾ ਹੋ ਜਾਏਗਾ। ਗੰਦ ਮਰ ਵੀ ਨਹੀਂ ਰਹੇ। ਪਿਛਲੇ 5-7 ਸਾਲ ਤੋਂ ਜ਼ਿਮੀਂਦਾਰਾਂ ਨੂੰ ਸਮੱਸਿਆ ਆਉਂਦੀ ਹੈ, ਜ਼ਿਮੀਂਦਾਰ ਮੈਨੇਜ ਹੀ ਕਰਦਾ ਵੀ ਇੱਕ ਸਪਰੇਅ ਕਰਕੇ ਫਿਰ ਦੂਜੀ ਕਰਕੇ। ਪਰ ਜੇ ਤੁਸੀਂ ਜਿਸ ਤਰ੍ਹਾਂ ਕਿਆਰੇ ਪਏ ਆ, ਕਿਆਰੇ ਵੱਤੇ ਪਾਣੀ ਲਾਵਾਂਗੇ ਆਪਾਂ, ਕਿਆਰਾ ਰਹਿੰਦਿਆਂ ਮੋੜ ਲਾਂਗੇ, ਨਮੀ ਘਟ ਜਾਵੇ ਖੇਤ ਦੇ ਵਿੱਚ, ਯਾਨੀ ਕਿ ਪਹਿਲਾਂ ਮੋੜਨ ਦਾ ਭਾਵ ਆ ਵੀ ਦੋ ਕਰਮਾ ਕਿਆਰਾ ਰਹਿ ਗਿਆ, ਤੁਹਾਨੂੰ ਲੱਗਦਾ ਵੀ ਸਾਡੇ ਪਾਣੀ ਦੇ ਧੱਕੇ ਨੇ ਦੋ ਕਿਆਰਾ ਭਰ ਲੈਣਾ ਹੈ, ਤੇ ਪੈਲੀ ਤੁਹਾਡੀ ਵੱਤਰ ਛੇਤੀ ਆਏਗੀ। ਧੁੱਪਾਂ ਦੇ ਵਿੱਚ ਵਿੱਚ ਸਪਰੇਅ ਹੋ ਜਾਏਗੀ। ਅਗਾੜੀ ਜਦੋਂ ਸਲਾਬਾ ਜ਼ਿਆਦਾ ਵੱਧ ਜਾਂਦਾ ਹੈ, ਧੁੰਦਾਂ ਪੈਂਦੀਆਂ, ਉਦੋਂ ਗੰਦ ਨਹੀਂ ਮਰਦੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਕਣਕਾਂ ਜ਼ਿਮੀਂਦਾਰ ਭਰਾਵਾਂ ਨੇ ਭਰ ਲਈਆਂ ਤੇ ਮੋਮੀ ਜੀ, ਵਕੀਰਾ ਵਗੈਰਾ ਕੀਤੀ ਸੀ, ਉਹਨਾਂ ਖੇਤਾਂ ਦੇ ਵਿੱਚ ਗੰਦ ਨਹੀਂ ਮਰੇ। ਉਹ ਤੋਂ ਪਹਿਲਾਂ ਕਈ ਕਿਸਾਨ ਭਰਾ ਕੋਰ ਦੇ ਵਿੱਚ ਮੋਮੀ ਜੀ ਤੇ ਵਕੀਰਾ ਦੀ 60 ਤੋਂ 75 ਗ੍ਰਾਮ ਦੀ ਡੋਜ਼ ਤੇ ਸਪਰੇਅ ਕਰ ਰਹੇ ਆ। 50-50% ਚਾਂਸ ਹੈ। 50% ਫਾਰਮਰ ਪਿਛਲੇ ਸਾਲ ਦੀ ਪ੍ਰੈਕਟਿਸ ਦੇ ਆਧਾਰ ਤੇ ਕਹਿੰਦੇ ਆ ਵੀ ਸਾਡੇ ਨਤੀਜੇ ਬੜੇ ਵਧੀਆ ਆਏ ਸੀ, 50% ਕਹਿੰਦੇ ਅਸੀਂ ਕੀਤੀ ਸੀ ਵੀ ਸਾਡੇ ਨਹੀਂ ਮਰੇ। ਸੋ ਉਹ ਵੀ 50-50 ਜੇ, ਫਾਰਮਰ ਪ੍ਰੈਕਟਿਸ ਜੇ, ਤੁਸੀਂ ਆਪਣੇ ਲੈਵਲ ਤੇ ਕਰ ਸਕਦੇ ਜੇ, ਕੰਪਨੀ ਕੋਈ ਖਾਸ ਰਿਕਮੈਂਡ ਨਹੀਂ ਕਰਦੀ ਇਸ ਚੀਜ਼ ਨੂੰ। ਹੁਣ ਆ ਗਿਆ ਵੀ ਜਿਹੜੇ ਗੰਦ ਆਪਣੇ ਪੈਲੀਆਂ ਭਰ ਗਈਆਂ ਤੇ ਵੱਤਰ ਆਉਣ ਡਈਆਂ, ਗੁੱਲੀ ਡੰਡਾ ਵੀ ਹੈਗਾ, ਬਾਥੂ ਮੈਣਾ, ਪਾਲਕ ਵੀ ਹੈਗਾ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਮੈਨੇਜ ਕਰੀਏ, ਕਿਸ ਤਰ੍ਹਾਂ ਮਾਰੀਏ, ਕਿਸ ਤਰ੍ਹਾਂ ਖਤਮ ਕਰੀਏ। ਕਿਸਾਨ ਦੋਸਤੋ, ਜਿਹੜੀਆਂ ਤੇ ਛੋਟੀ ਅਵਸਥਾ ਦੇ ਵਿੱਚ ਗੰਦ ਆ, ਸ਼ੁਰੂਆਤੀ ਦੌਰ ਦੇ ਵਿੱਚ ਬਾਥੂ ਮੈਣਾ, ਪਾਲਕ ਹੈ, ਗੁੱਲੀ ਡੰਡਾ, ਜੰਗਲੀ ਜਵੀਂ ਹੈ, ਉੱਥੇ ਤੁਸੀਂ ACM 9 ਦਾ ਇੱਕ ਡੱਬਾ ਲੈ ਸਕਦੇ ਜੇ। ਅਡਾਮਾ ਦੀ ਇੱਕ ਦਵਾਈ ਆਉਂਦੀ ਆ, ਉਹ ਲਵ ਕੀ ਨਾਂ ਯਾਰ ਉਹਦਾ, ਜਿਹੜੀ ਪੁੜੀਆਂ ਜਿਹੀਆਂ ਵਾਲੀ?
ਓਪਿਕ।
ਨਾ।
ਈਮੈਕ।
ਈਮੈਕ। ACM 9 ਲੈ ਸਕਦੇ ਜੇ, ਅਦਾਮਾ ਦੀ ਈਮੈਕ ਲੈ ਸਕਦੇ ਜੇ। ਇਹ ਕਲਡੀਨੋਫੌਪ ਤੇ ਮੈਟਰੀਬਿਊਜ਼ਨ ਦਾ ਕੰਬੀਨੇਸ਼ਨ ਆਉਂਦਾ, ਇੱਕ ਡੱਬਾ ਲੈ ਲਓ ਉਹ, ਠੀਕ ਆ ਜੀ। ਜੇ ਤੁਹਾਨੂੰ ਲੱਗਦਾ ਵੀ ਸਾਡੇ ਖੇਤ ਦੇ ਵਿੱਚ ਗੰਦ ਦੀ ਬਹੁਤ ਜ਼ਿਆਦੀ ਭਰਮਾਰ ਆ, ਤੇ ਇੱਕ ਡੱਬਾ ਨਾਲ ਵਾਧੂ ਟੌਪਿਕ ਦਾ ਲੈ ਲਓ ਤੇ 300 ml ਤੁਸੀਂ 2,4-D ਲੈ ਲਓ। 2,4-D ਦਾ ਘੋਲ ਵੱਖਰਾ ਕਰ ਲਓ, ਈਮੈਕ ਦਾ ਘੋਲ ਵੱਖਰਾ ਕਰ ਲਓ, ਟੌਪਿਕ ਦਾ ਘੋਲ ਵੱਖਰਾ ਕਰਕੇ ਭਾਵੇਂ ਈਮੈਕ ਵਾਲੀ ਬਾਲਟੀ ਦੇ ਵਿੱਚ ਹੀ ਘੋਲ ਲਓ, ਇਹ ਥੋੜ੍ਹਾ ਝੱਗ ਬਣਾਉਂਦੀ ਹੈ ਦਵਾਈ। ਵੱਖਰੇ ਵੱਖਰੇ ਘੋਲ ਕਰਕੇ ਤੇ ਪੂਰੇ ਵਧੀਆ ਪੈਰ ਧਰਾਵੇ 'ਚ, ਖੋਭਾ ਨਾ ਹੋਵੇ, ਪੈਰ ਧਰਾਵੇ ਦੇ ਵਿੱਚ ਤੁਸੀਂ 18 ਲੀਟਰ ਵਾਲਾ ਪੰਪ ਆ ਜਾਂ 16 ਲੀਟਰ ਵਾਲਾ ਜਾਂ 20 ਲੀਟਰ ਵਾਲਾ, ਬੈਟਰੀ ਵਾਲਾ ਵਾ, ਚਾਹੇ ਤੁਹਾਡੇ ਕੋਲ 25 ਲੀਟਰ ਵਾਲਾ ਪੰਪ ਆ, ਪਰ ਤੁਸੀਂ ਉਹਦੇ ਅਗਾੜੀ ਫੁਹਾਰਾ ਕੱਟ ਨੋਜ਼ਲ ਵਾਲਾ ਹੀ ਲਾਉਣਾ। ਕੱਟ ਨੋਜ਼ਲ ਦੇ ਨਾਲ ਤੁਸੀਂ 120, 130 ਲੀਟਰ ਪਾਣੀ ਲਾ ਕੇ ਆਪਣੇ ਖੇਤ ਦੇ ਵਿੱਚ ਉੱਗੇ ਗੰਦ ਨੂੰ ਮੈਨੇਜ ਕਰ ਸਕਦੇ ਜੇ, ਮਾਰ ਸਕਦੇ ਜੇ, ਖਤਮ ਕਰ ਸਕਦੇ ਜੇ। ਹੁਣ ਸੈਕੰਡ ਕੰਡੀਸ਼ਨ ਹੈ ਵੀ ਜਿਨ੍ਹਾਂ ਖੇਤਾਂ ਦੇ ਵਿੱਚ ਗੰਦ ਦੀ ਭਰਮਾਰ ਆ, ਵੀ ਜਿਸ ਤਰ੍ਹਾਂ ਇਹ ਕਣਕ ਵੇਖ ਰਹੀ ਹੈ, ਪਾਣੀ ਤੋਂ ਬਾਅਦ ਚ ਇਸ ਤਰ੍ਹਾਂ ਹੀ ਗੰਦ ਹੋ ਗਿਆ ਹੈ, ਉੱਥੇ ਤੁਹਾਨੂੰ ਥੋੜ੍ਹਾ ਜਿਹਾ ਇੱਕ ਅਲੱਗ ਤਰ੍ਹਾਂ ਦਾ ਕੰਬੀਨੇਸ਼ਨ ਨਜ਼ਰ ਆਊਗਾ। ਉੱਥੇ ਤੁਸੀਂ ਇੱਕ ਡੱਬਾ ACM 9 ਜਾਂ ਈ-ਮੈਕ ਦਾ ਲੈ ਲੈਣਾ। ਤੁਹਾਡੇ ਕੋਲ ਕੋਲਡੀਨੋ ਵੀ ਆ ਗਈ, ਤੁਹਾਡੇ ਕੋਲ ਮੈਟਰੀ ਵੀ ਆ ਗਈ, ਕਿਉਂਕਿ ਉਹ ਕੰਬੀਨੇਸ਼ਨ ਆ ਦੋਵਾਂ ਚੀਜ਼ਾਂ ਦਾ, ਤੇ ਬੜੇ ਉੱਚ ਕੋਟੀ ਦੇ ਸੇਫਨਰ ਆ। ਅਲੱਗ ਮੈਟਰੀ ਪਾਉਣ ਨਾਲੋਂ ਇਹ ਤੁਹਾਡੇ ਖੇਤ ਦਾ ਬਹੁਤ ਜ਼ਿਆਦਾ ਲੋਐਸਟ ਨੁਕਸਾਨ ਕਰਦੇ, ਯਾਨੀ ਕਿ ਕਣਕ ਤੇ ਬਰਨਿੰਗ ਇਹਨਾਂ ਨਾਲ ਘੱਟ ਆਉਂਦੀ। ਜੇ ਮੈਟਰੀ ਵੱਖਰੀ ਪਾਈਏ, ਬਰਨਿੰਗ ਜ਼ਿਆਦਾ ਆਉਂਦੀ ਹੈ। ਨਾਲ ਤੁਸੀਂ 400 ml ਕਿੱਲੇ ਦੀ ਐਕਸੀਅਲ ਲੈ ਸਕਦੇ ਜੇ। ਉਹ ਤੁਸੀਂ ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਨਾਵਾਂ ਤੇ ਬ੍ਰਾਂਡ ਆਉਂਦੇ ਆ, ਉਹ ਲੈ ਕੇ ਤੁਸੀਂ ਬਜ਼ਲ ਲੈ ਲਓ ਅਡਾਮਾ ਦਾ, ਟੌਪਿਕ ਲੈ ਲਓ, ਸੌਰੀ, ਐਕਸੀਅਲ ਲੈ ਲਓ ਸਿੰਜੈਂਟਾ ਦਾ, ਫਿਨੋਕਸਾ ਲੈ ਲਓ ਉੱਤਮ ਦਾ। ਤਕਰੀਬਨ ਇਹ ਮਾਰਕੀਟ ਦੇ ਵਿੱਚ ਹਰੇਕ ਦੁਕਾਨਦਾਰ ਕੋਲ ਹਰੇਕ ਕੰਪਨੀ ਦਾ ਹੀ ਪ੍ਰੋਡਕਟ ਆਉਂਦਾ ਹੈਗਾ ਹੈ। ਜੇ ਤੁਹਾਨੂੰ ਲੱਗਦਾ ਵੀ ਪਿਛਲੇ ਸਾਲਾਂ ਦੇ ਵਿੱਚ ਸਾਡੀ ਇਹਦੇ ਬਾਵਜੂਦ ਵੀ ਸਾਡੇ ਖੇਤ ਦੇ ਵਿੱਚ ਗੰਦ ਰਹਿ ਗਿਆ ਸੀ, ਨਹੀਂ ਸੀ ਮਰਿਆ ਜਾਂ ਘੱਟ ਮਰਿਆ ਸੀ, ਇੱਕ ਪੈਕਟ ਤੁਸੀਂ ਈ-ਮੈਕ ਦੇ ਨਾਲ ਕਲਡੀਨੋਫੋਪ ਯਾਨੀ ਕਿ ਵੀਜ਼ਾ ਲੈ ਲਓ, ਟੌਪਿਕ ਲੈ ਲਓ, ਉਹਦਾ ਘੋਲ ਲਓ ਤੇ ਜਿਹੜੀ ਉਹ 400 ml ਦੀ ਡੋਜ਼ ਆ, ਉਹਨੂੰ ਤੁਸੀਂ 500 ml ਦੀ ਡੋਜ਼ ਕਰ ਲਓ ਤੇ ਤੁਹਾਡੇ ਖੇਤ ਦੇ ਵਿੱਚੋਂ ਗੰਦ ਯਾਨੀ ਕਿ ਗੁੱਲੀ ਡੰਡਾ ਤੇ ਜੰਗਲੀ ਜਵੀ ਦਾ ਖਾਤਮਾ ਹੋ ਸਕਦਾ ਹੈ। ਇੱਥੇ ਕਿਸਾਨ ਭਰਾਓ, ਇੱਕ ਚੀਜ਼ ਦਾ ਉਚੇਚੇ ਤੌਰ ਤੇ ਖਿਆਲ ਰੱਖਣਾ ਹੈ। ਫਿਨੋਕਸਾਡੌਨ ਦੇ ਨਾਲ, ਯਾਨੀ ਕਿ ਐਕਸੀਅਲ ਦੇ ਨਾਲ, ਬਜ਼ਲ ਦੇ ਨਾਲ, ਫਿਨੋਕਸਾ ਦੇ ਨਾਲ ਤੁਸੀਂ 2,4-D ਆਪਣੇ ਖੇਤ ਦੇ ਵਿੱਚ ਚੌੜੇ ਪੱਤੇ ਵਾਲੇ ਗੰਦ ਨੂੰ ਕੰਟਰੋਲ ਕਰਨ ਲਈ ਨਹੀਂ ਪਾਉਣੀ। ਜੇ ਤੁਹਾਡੇ ਖੇਤਾਂ ਦੇ ਵਿੱਚ ਚੌੜੇ ਪੱਤੇ ਵਾਲਾ ਗੰਦ ਹੈਗਾ, ਜਾਂ ਤੇ ਤੁਸੀਂ 2,4-D ਵੱਖਰੀ ਕਰ ਲਿਓ ਜਾਂ ਇਹਦੇ ਨਾਲ ਹੀ ਇੱਕ ਤੀਸਰਾ ਘੋਲ ਤੁਸੀਂ ਕਰਕੇ ਐਲ ਗ੍ਰਿਪ ਦਾ, ਚਾਹੇ ਉਹ ਤੁਸੀਂ ਪੰਜ ਡੱਬੀਆਂ 4 ਕਿੱਲਿਆਂ 'ਚ ਪਾ ਲਓ ਜਾਂ ਛੇ ਡੱਬੀਆਂ ਵੀ 4 ਕਿੱਲਿਆਂ 'ਚ ਪਾ ਲਓ, ਕੋਈ ਵੱਡਾ ਨੁਕਸਾਨ ਨਹੀਂ ਕਰਦੀਆਂ ਉਹ। ਤੁਹਾਡੇ ਖੇਤ ਦਾ ਵੱਤਰ ਵਧੀਆ ਹੋਣਾ ਚਾਹੀਦਾ ਹੈ। ਤੁਹਾਡੇ ਚੌੜੇ ਪੱਤੇ ਵਾਲੇ ਗੰਦ ਵੀ ਮੈਨੇਜ ਹੋ ਜਾਣਗੇ, ਤੁਹਾਡਾ ਗੁੱਲੀ ਡੰਡਾ ਤੇ ਜੰਗਲੀ ਜਵੀ ਵੀ ਮੈਨੇਜ ਹੋ ਜਾਏਗੀ। ਸੋ ਕਿਸਾਨ ਦੋਸਤੋ, ਸ਼ੁਰੂਆਤੀ ਦੌਰ ਦੇ ਵਿੱਚ ਤੁਹਾਡੇ ਖੇਤਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਦੀਨ ਦੀ, ਖਰਪਤਵਾਰ ਦੀ ਸਮੱਸਿਆ ਹੈਗੀ, ਅਸੀਂ ਮਾਝੇ ਤੋਂ ਆ, ਅਸੀਂ ਉੱਗੇ ਹੋਏ ਖਰਪਤਵਾਰ ਨੂੰ, ਨਦੀਨਾਂ ਨੂੰ ਗੰਦ ਕਹਿੰਦੇ ਆ। ਕਈ ਥਾਈਂ ਇਹਨੂੰ ਖਰਪਤਵਾਰ ਕਹਿੰਦੇ ਆ, ਕਈ ਥਾਈਂ ਇਹਨੂੰ ਨਦੀਨ ਕਹਿੰਦੇ ਆ, ਯੂਪੀ ਦੇ ਵਿੱਚ ਬੰਦਰੀ ਕਹਿੰਦੇ ਆ, ਗੇਹੂੰ ਦਾ ਮਾਮਾ ਕਹਿੰਦੇ ਆ, ਕੁਵਾੜ ਕਹਿੰਦੇ ਆ। ਸੋ ਇਹਨਾਂ ਦੀ ਸਮੱਸਿਆ ਹੋਵੇ, ਤੁਸੀਂ ਮੇਰਾ ਨੰਬਰ 9216099188 ਤੇ ਮੇਰੇ ਨਾਲ ਤੁਸੀਂ ਸੰਪਰਕ ਕਰ ਲਿਓ, ਆਪਣੇ ਖੇਤ ਦੀਆਂ ਫੋਟੋਆਂ ਪਾ ਲਿਓ। ਫੋਟੋਆਂ ਪਾ ਕੇ ਮੈਂ ਵੇਖ ਲੂੰਗਾ ਵੀ ਸਥਿਤੀ ਕੀ ਆ ਤੇ ਕਿਹੜੀ ਦਵਾਈ ਤੁਹਾਡੇ ਖੇਤ ਦੇ ਵਿੱਚ ਉਸ ਸਟੇਜ ਦੇ ਖਰਪਤਵਾਰਾਂ ਨੂੰ ਵਧੀਆ ਤਰੀਕੇ ਨਾਲ ਮੈਨੇਜ ਕਰ ਸਕਦੀ ਆ, ਮਾਰ ਸਕਦੀ ਆ, ਖਤਮ ਕਰ ਸਕਦੀ ਆ। ਫ੍ਰੀ ਆਫ ਕਾਸਟ ਮੈਂ ਤੁਹਾਨੂੰ ਹਰ ਟਾਈਮ ਸਲਾਹਾਂ ਦਿੰਦਾ ਰਹਿੰਦਾ। ਜਿਹੜੇ ਕਿਸਾਨ ਭਰਾ ਪਿਛਲੇ ਕੁਝ ਸਮੇਂ ਤੋਂ ਮੇਰੇ ਨਾਲ ਜੁੜੇ ਆ, ਉਹ ਕਮੈਂਟ ਵੀ ਪਾਉਂਦੇ ਆ। ਜਿਹੜੇ ਨਵੇਂ ਭਰਾ ਵਾ, ਉਹ ਗਾਂਹ ਮੇਰੀ ਉਹ ਵੀਡੀਓ ਨੂੰ ਆਪਣੇ ਸਰਕਲ ਦੇ ਵਿੱਚ ਸ਼ੇਅਰ ਕਰਨ ਤੇ ਚੰਗਾ ਜਾਂ ਮਾੜਾ, ਜੇ ਮੇਰਾ ਕੰਮ ਤੁਹਾਨੂੰ ਚੰਗਾ ਲੱਗਦਾ ਤੇ ਚੰਗਾ, ਹਲਕਾ ਲੱਗਦਾ, ਮਾੜਾ ਲੱਗਦਾ ਤੇ ਮਾੜਾ, ਕਮੈਂਟ ਜ਼ਰੂਰ ਪਾ ਕੇ ਦੱਸਿਆ ਕਰੋ, ਬੱਲ ਸਾਹਿਬ ਤੁਹਾਡੀਆਂ ਇੱਥੇ ਆਹ ਗਲਤੀਆਂ, ਆਪਣੀਆਂ ਗਲਤੀਆਂ 'ਚ ਸੁਧਾਰ ਕਰੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਪਣੇ ਪ੍ਰਤੀ ਆਪਣੇ ਪਰਿਵਾਰ ਪ੍ਰਤੀ, ਆਪਣੇ ਪਿੰਡ ਪ੍ਰਤੀ, ਆਪਣੇ ਜ਼ਿਲ੍ਹੇ ਪ੍ਰਤੀ, ਆਪਣੇ ਸੂਬੇ ਪ੍ਰਤੀ ਚੰਗੀ ਸੁਚਾਰੂ ਸੋਚ ਲੈ ਕੇ ਅੱਗੇ ਵਧੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।